ਨਿਬੜ ਗਿਆ ਕੰਮ, ਬੱਦਲ ਵੀ ਤਰਾਊ ਹੋ ਗਿਆ ਇੱਧਰ ਪੁਰ ਐਨ ਕਿਣੀਆਂ ਗਿਰਦੀਆਂ ਪੂਰਾ। ਸਵਾ ਚਾਰ ਕਿੱਲਿਆਂ ਦੀ ਕਣਕ ਹੈ ਜੀ ਇਹ ਪੂਰੀ। ਹੌਲੀ ਹੌਲੀ ਪਾ ਦੇ, ਹੌਲੀ ਹੌਲੀ। ਆ ਵੀ ਟੈਂਕ ਫੁੱਲ ਹੋ ਗਿਆ ਦਾ, ਟੀਸੀ ਲੱਗੀ ਜੀ ਲੱਗਣ ਗੱਬੇ, ਭਰ ਗਿਆ ਟਰਾਲਾ ਐਨ। ਸੋਲਾਂ ਸੱਤ ਟਰਾਲਾ ਇਹ। ਕਣਕ ਦਾ ਕੰਮ ਨਿਬੜ ਗਿਆ, ਕੰਡਾ ਕੱਲ੍ਹ ਦੇਖਾਂਗੇ, ਸ਼ੈੱਡ 'ਚ ਵਾੜ ਜਾਣੀ ਤੇ ਢੋਲਾਂ 'ਚ ਵੀ ਕੱਲ੍ਹ ਪਾਵਾਂਗੇ, ਮੌਸਮ ਖਰਾਬ ਹੋ ਗਿਆ ਹੁਣ। ਲਓ ਜੀ, ਦੋ ਕਿੱਲਿਆਂ ਦੀ ਉਹ 'ਚ ਪਾਈ ਹੋਈ ਆ, ਉਹ ਪਰਾਂ ਟਰਾਲੀ ਖੜੀ ਆ ਆਪਣੇ ਵਾਲੀ, ਉਹ ਖੜੀ ਆ ਟਰਾਲੀ। ਦੋ ਕਿੱਲਿਆਂ ਦੀ ਇਹਦੇ 'ਚ, ਸਵਾ ਚਾਰ ਕਿੱਲਿਆਂ ਦੀ ਔਖਾ। ਲਓ ਜੀ ਬਾਈ, ਮੀਂਹ ਪੈ ਰਿਹਾ ਪੂਰਾ ਐਨ, ਬਸ ਟਰਾਲੀਆਂ ਅੰਦਰ ਹੀ ਖੜਾਈਆਂ ਲਿਆ ਕੇ। ਉਹ ਖੋਲੀ ਵੀ ਇੱਕ ਟਰਾਲੀ, ਇੱਕ ਇੱਧਰ ਖੋਲਤੀ ਟਰਾਲੀ।
ऐसा मौसम पहला बार देखे हैं, मौसम बहुत मौसम खराब
ਬਹੁਤ ਬੁਰਾ ਹਾਲ ਹੈ ਬਾਈ ਐਤਕੀ, ਪਤਾ ਨਹੀਂ ਰੱਬ ਕਿਆ ਦੇਖਦਾ, ਚੱਕਣੇ ਨਹੀਂ ਦਿੰਦਾ ਹੈਗਾ ਫਸਲਾਂ ਨੂੰ। ਹਵਾ ਘੱਟ ਗਈ ਹੁਣ, ਮੀਂਹ ਪੈ ਰਿਹਾ ਜੀ ਪੂਰਾ। ਹੁਣ ਤਾਂ ਇਹੀ ਅਰਦਾਸ ਕਰਦੇ ਵੀ ਮਹਾਰਾਜ ਚੱਕ ਲਾਣ ਦੇ, ਵੀਹ ਕੁ ਦਿਨ ਦੇ ਦੇ ਹੋਰ, ਬਾਅਦ ਮਾ ਜਦ ਤੱਕ ਸਾਡੀ ਲੋੜ ਆ ਜਦ ਤੱਕ ਪਾਉਣਾ ਨਹੀਂ ਫਿਰ। ਹਾਂ ਫਿਰ ਕਿਆ ਬਣੂਗਾ?
हाँ जी, क्या बनेगा, मौसम बहुत खराब है।
ਹਾਂ ਇਹਨਾਂ ਭਾਈ ਦੋ ਦਿਨ ਵਿਚਾਰੇ ਥ੍ਰੈਸ਼ਰ ਪਰ ਲੱਗੇ ਹੋਏ ਹੁਣ ਗੰਨੇ ਦੀ ਛਲਾਈ ਕਰਕੇ, ਤੇ ਇਹਨਾਂ ਦਾ ਵੀ ਕੰਮ ਔਖਾ ਹੋਇਆ ਪਿਆ।
हाँ तो फंस गए। हम्म
ਹੁਣ ਮੀਂਹ ਫੇਰ ਪੈ ਗਿਆ, ਦੋ ਤਿੰਨ ਦਿਨ ਫੇਰ ਪਾਰ ਆ, ਪਿੰਡ ਵੀ ਇੰਨਾ ਹੀ ਪੈ ਰਿਹਾ।
हम्म फिर औखा हो गया। हाँ जी, बहुत मौसम खराब है।
ਹੂੰ ਮੌਸਮ ਖਰਾਬ ਹੋ ਗਿਆ। ਦਸ ਮਿੰਟ ਲੇਟ ਹੋ ਜਾਂਦੇ ਆਪਾਂ ਭਿੱਜ ਗਈ ਤੀ ਕਣਕ ਸਾਰੀ।
ऐसा मौ...
ਉਹ ਪੂਰੇ ਪੂਰੇ ਟਾਈਮ ਨਾਲੇ ਟਰਾਲੇ ਅੰਦਰ ਸ਼ੈੱਡ 'ਚ ਆਏ ਆ ਬਸ।
हाँ जी, हाँ जी।
ਲੋ ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਬਲੌਗ 'ਚ। ਤੇ ਕੱਲ ਆਪਾਂ ਜੜਾਂ ਪੱਟੀਆਂ ਦੀਆਂ, ਅੱਜ ਲੱਗਣ ਆਏ ਆ। ਹਲੇ ਇੱਕ ਵਾਰ ਹੋਰ ਪੱਟਾਂਗੇ, ਹਲੇ ਆਹ ਲੰਬੇ ਲੋਟ ਪੱਟੀਆਂ, ਫਿਰ ਛੋਟੇ ਲੋਟ ਬਾਹੀ ਹੋਊਗੀ ਜਦ ਫਿਰ ਹੋਰ ਨਿਕਲੂਗੀ। ਇੱਕ ਟਰਾਲਾ ਦਾ ਭਰ ਗਿਆ ਫੁੱਲ ਐਨ, ਆਹ ਰਹਿੰਦੀ ਆ ਹਲੇ ਲਾਈਨ ਚੱਕਣੇ ਨੂੰ ਸਿਰੇ ਤੱਕ, ਉਹ ਤੱਕ ਪਈ ਆ, ਫੁੱਲ ਹੋ ਜਾਣਾ ਟਰਾਲਾ ਐਨ। ਟੀਸੀ ਲੱਗ ਜਾਣੀ ਟੀਸੀ ਅੱਜ।
ਤੇ ਲੱਗੀ ਜੇ ਜੇਬੀਸੀ ਵਾਲਾ ਲਿਆਉਂਦੇ ਦਸ ਹਜ਼ਾਰ ਲੈਣਾ ਦਾ, ਤਾਂ ਪਟਾਵੇਂ ਵਾਲਾ ਲਿਆਉਂਦੇ ਤਾਂ ਪੰਜ ਹਜ਼ਾਰ ਲੈਣਾ ਦਾ।
ਹੈਂ ਹੂੰ
ਅਸੀਂ ਸਾਰ ਤਾਂ ਤਿੰਨ ਸੌ ਨਾਲ। ਹਾਂ, ਪਰ ਫਾਲੇ ਤਗੜੇ ਚਾਹੀਦੇ ਬਾਈ, ਫਾਲੇ ਤਗੜੇ ਤੇ ਸਾਡੇ।
ਫਾਲੇ ਤਕੜੇ ਫਾਲੇ
ਹਾਂ ਹੋਰ ਬਾਈ ਬੋਲ ਲਾ ਕੇ ਖਿੱਚਿਆ ਜੜਾ ਬੋਲ ਜਿਹਦੀ ਜੜਾ ਹੈ, ਬੋਲ ਇੱਥੇ ਤੇ ਹੁੰਦੀ, ਇੱਥੇ ਤੇ ਲੰਬੀ।
ਫਾਲੇ ਤਕੜੇ ਦੇ ਜੜਾਂ ਬਹੁਤ ਕੱਢੀਆਂ।
हाँ जी, हाँ जी, हाँ जी।
ਅੱਛਾ, ਉਧਰ ਘੱਟ ਤੇ ਤਾਂ ਹੀ ਚੜ ਚੜ ਕੇ
ਉਹ ਮੈਂ ਜੜਾ ਨਿਕਲਿਆ ਸਾਈਡ ਵਾਲੇ ਮੇ, ਉਧਰ ਬੂਟਾ ਸਿੱਧਾ ਤਾ, ਇੱਧਰ ਘੱਟ ਉਧਰ ਬਹੁਤ ਹੀ ਜੜ
हाँ, उधर को दो लाइन में पूरा हुआ।
ਬਹੁਤ ਜੜ ਤਾ ਉਧਰ ਦੋ ਲਾਈਨ ਮੈਂ ਇੱਧਰ ਠੀਕ ਆ।
हाँ, ये दो ही लाइन में कट था।
ਖੇਤ ਤਾਂ ਬੱਤੇ ਆਉਣਾ ਨਾ,
ਬਾਜ ਹੁੰਦੀ ਇੱਕ ਵਾਰ ਹੋਰ ਇਹਨੂੰ ਹੁਣ ਅੱਜ ਦੂਜ।
ਜਾਣਾ ਅੱਜ ਕਣਕ ਵਢਾਉਣ ਹੈ।
ਹਾਂ, ਅੱਜ ਕਣਕ ਕਣਕ ਵਧਾਉਣੀ।
ਚੱਕਰ ਵਾਲਿਆਂ ਦੀ।
ਹੂੰ
ਫਿਰ ਐਂ ਕਰੂੰਗੇ ਜੇ ਸਾਜਰੇ ਦਾ ਮੁੜਦਾ ਨਹੀਂ ਤੂੰ ਮੈਨੂੰ, ਮਾਰੀ ਮੁਸ਼ਕਲ ਹੈ।
ਸਪਰੇਅ ਵੀ ਹੋਣੀ ਯਾਰ, ਸਪਰੇਅ
ਹੈਂ ਸਪਰੇਅ ਵੀ ਹੋਣੀ ਹੈ, ਮੈਂ ਉਹ ਕਹਿੰਦਾ ਕੱਲ੍ਹ ਨੂੰ ਸਾਜਰੇ ਦੀ ਸਪਰੇਅ ਹੋਣੀ ਹੈ, ਉਹਦੇ ਬਾਅਦ ਫਿਰ ਇਹਨੂੰ ਫੇਰ ਤਿਆਰ ਕਰ ਦਿੰਦੇ ਬਾਅਦ ਦਿੰਦੇ ਹੈ।
ਹਲੇ ਬਾਰਾਂ ਵਜੇ ਕਹਿੰਦਾ ਫੁੱਫੜ, ਬਾਰਾਂ ਵਜੇ।
ਬਾਰਾਂ ਵਜੇ ਹੁਣ ਸਪਰੇਅ ਹੋਣੀ, ਅੱਠ ਤਾਂ ਵੱਜ ਗਏ, ਨੌ
ਆਹ ਲੱਦ ਕੇ ਦੇਖ ਲੈ ਜੇ ਕਰਨੀ ਆ।
ਕਿੱਥੇ ਕਰ ਦੂੰਗਾ, ਤਾਰਨਾ ਨਹੀਂ ਟਰੇਲਾ।
ਟਰਾਲਾ ਹੁਣੀ ਤਾਰਨਾ, ਇਹਨੂੰ ਬੋਲੇ ਨੂੰ ਗੁੱਡਣਾ ਭੇਜ ਤੂੰ, ਆਪਾਂ ਸਪਰੇਅ ਕਰਕੇ ਆਉਂਦੇ ਆ।
ਹੂੰ ਨਹੀਂ ਹੋਣੀ ਯਾਰ, ਬਾਰਾਂ ਪਾਸੇ ਕਿੱਥੇ ਹੋ ਜੂਗੀ ਹੁਣ? ਬਾਰਾਂ ਪਾਸੇ ਹੋ ਜੂਗੀ ਸਪਰੇਅ ਹੁਣ ਤੂੰ ਦੋ ਤਿੰਨ ਘੰਟੇ ਮਸਾਂ ਪੈ ਕਰਨੀ ਵੀ ਸਿਆੜ ਪੈ, ਜੇ ਦੂਏ ਤਰ੍ਹਾਂ ਕਰਨੀ ਹੋਵੇ ਤਾਂ ਕਰ ਵੀ ਲਊ ਬੰਦਾ।
ਚੱਲ ਠੀਕ ਆ, ਨਹੀਂ ਚੱਲ ਠੀਕ ਆ, ਨਹੀਂ ਹੋਣੀ ਬਸ।
ਹਾਂ
चलिए चलिए,
ਕੱਲ੍ਹ ਦਾ ਰੱਖ ਸਪਰੇਅ ਦਾ ਸਵੇਰੇ ਸਾਜਰੇ,
एक दो तीन, छोटा छोटा है।
ਠੀਕ ਨਹੀਂ? ਹੋਰ ਕਿਆ ਸਾਲਾ ਗਰਮੀ ਬਹੁਤ ਹੋ ਗਈ ਸਾਲੀ। ਆ ਬੂਟੇ ਸਾਰੇ ਇੱਧਰ ਨੂੰ ਹਵਾ ਐ ਪੈ ਕੇ ਇੱਧਰ ਝੜੀਆਂ ਪੱਟ ਹੋ ਗਈਆਂ, ਐ ਬੂਟੇ ਟੇਢੇ ਕਰਤੇ ਦੇਖ ਹੈ ਤੇ ਕਿੰਨੇ ਟੇਢੇ ਕਰਤੇ ਧੂਖੀਓ ਬਣਾਤੀ ਸਾਲੀ।
ਤਰਸੂਲ ਬਣਾ ਤਸਲਿਆਂ ਦਾ। ਹੂੰ ਹਵਾ ਵੱਜ ਗਈ,
ਓਏ ਆਹ ਨਹੀਂ ਬਾਹ ਨਹੀਂ ਵੱਢਿਆ, ਵੱਢਣਾ ਤਾਂ ਆਪਾਂ ਨੇ ਆ ਸਰੀਰ ਵੀ ਖੜੀ ਸੀ ਇਹਦੀ।
ਹਵਾ ਵੱਜ ਗਈ।
हाँ, इसको भर देना।
ਹਾਂ ਵੱਢ ਕੇ ਵੱਢਣਾ ਇਹ ਜਿੱਦਣ ਹੁਣ ਆਣਾ ਕੁਹਾੜੀ ਲਿਆਉਣੀ ਸਾਥ ਮੇ, ਸਾਥ ਮੇ ਕੁਹਾੜੀ ਲਿਆਉਣੀ, ਇਸਕੋ ਵੱਢਣਾ ਹੈ ਜੜ ਸੇ।
अच्छा जी।
ਇਹਨੂੰ ਪਚਾਸੀ ਗੁੱਡਣ ਲਾ ਪੱਧਰ ਤੇ ਅੱਜ।
ਆਹੋ ਚੱਲ ਆਏ ਓਏ, ਉੱਪਰ ਨੂੰ ਰੱਖੀ ਹੈ।
ਚਲੋ ਚੱਕੋ। ਅੱਜ ਪਹੁੰਚੇ ਹੋਏ ਆ ਪਿੰਡ ਚੱਕਲਾ। ਇੱਧਰ ਬੰਦੇ ਮੇਰੇ ਨਾਲ ਹੀ ਰਹਿੰਦੇ ਆ, ਗੰਨੇ ਵਾਲੇ ਵੀ। ਇਹ ਕਿਆ ਹਾਲ ਆ ਸ਼ੇਖਰ?
हाँ जी, ठीक है जी।
ਉਧਰ ਭੋਲਾ ਆਇਆ ਹੋਇਆ ਨਾਲ, ਇਹਨਾਂ ਨੂੰ ਲੈ ਕੇ ਆਇਆ ਉਰੇ। ਕਣਕ ਵੱਢਣੀ ਸੀ ਇੱਧਰ ਫੁੱਫੜੀ ਦੀ, ਅੱਜ ਉਹ ਲੱਗਿਆ ਵਾ ਭਾਈ ਇੱਧਰ ਤੇ ਚੱਲ ਰਹੀ ਆ ਸਵਰਾਜ ਮਸ਼ੀਨ। ਸ਼ੁਰੂ ਹੋ ਕਰਿਆ ਕੰਮ ਹਲੇ ਆ ਰਹਿੰਦਾ ਵੱਢਣੇ ਨੂੰ। ਇੱਧਰ ਨੂੰ ਆ ਸਾਰਾ ਲੰਬਾ ਲੰਘ ਜਾਣਾ ਉੱਧਰ ਨੂੰ ਵੱਢਦੇ ਵੱਢਦੇ ਸਾਢੇ ਕੁ ਸੱਤ ਕਿੱਲੇ, ਪਤਾ ਨਹੀਂ ਸਵਾ ਕੁ ਸੱਤ ਕਿੱਲਿਆਂ ਦੇ ਗੇੜ ਆ। ਝਾੜ ਭਾਈ ਚੰਗਾ ਇੱਧਰ ਕਣਕਾਂ ਦਾ, ਠੇਕਾ ਵੀ ਬਹੁਤ ਆ। ਜਿੱਥੇ ਜ਼ਮੀਨ ਦਾ ਠੇਕਾ ਜ਼ਿਆਦਾ ਉੱਥੇ ਭਾਈ ਝਾੜ ਦਾ ਵੀ ਫਰਕ ਪੈ ਜਾਂਦਾ, ਝਾੜ ਵੀ ਵੱਧ ਜਾਂਦਾ। ਸਵਰਾਜ ਚੱਲ ਰਹੀ ਆ ਮਾਰੋ ਮਾਰ। ਇਹ ਬੰਦੇ ਲਿਆਂਦੇ ਆ ਢੋਲਾਂ 'ਚ ਕਣਕ ਭਰਨ ਨੂੰ। ਚੱਕ ਦੋ ਮਾੜਾ ਜਿਹਾ ਨਾਲ ਹੋ ਕੇ, ਘੁੰਮ ਜਾਓ ਘੁੰਮ ਜਾਓ ਘੁੰਮ ਜਾਓ ਘੁੰਮ ਜਾਓ, ਨਾਲ ਦੀ ਨਾਲ ਬੱਲਾਂ ਚਕਾ ਦਿਓ ਜਿਹੜੀਆਂ ਰਹਿੰਦੀਆਂ ਏ, ਚੱਕ ਕੇ ਸਿੱਟੀ ਜਾਓ। ਤੇ ਕਣਕ ਬਾਈ ਸੁਥਰੀ ਆ ਨਾ, ਕਣਕ ਠੀਕ ਆ ਨਾ, ਪੱਕੀ ਆ। ਤੇ ਆਹ ਜਗ੍ਹਾ ਵੱਢੀ ਆ ਉਰੇ, ਉਹ ਫਾਂਟ ਲਾਈ ਆ ਲਾ ਕੇ, ਇੱਕ ਟੈਂਕ ਹੋ ਗਿਆ ਪੂਰਾ। ਤੇ ਆਹ ਮੰਨ ਲਓ ਆ ਵੀ ਖੜੀ ਆ, ਇਹ ਸਾਰਾ ਫੁੱਫੜੀ ਕਹਿੰਦੇ ਕੀਲਾ ਆਹ ਪਾ ਕੇ ਵਿੱਚ, ਉਹ ਬਰਸੀਨ ਨਿਕਲਿਆ ਵਾ ਵਿੱਚ ਉੱਧਰ। ਝਾੜ ਚੰਗਾ ਭਾਈ ਇਹਨਾਂ ਦੇ, ਚੌਵੀ ਪੱਚੀ ਕੁਆਂਟਲ ਦੇ ਉੱਪਰ ਕਣਕ ਹੋਊਗੀ। ਠੀਕ ਆ। ਠੇਕਾ ਵੀ ਭਾਈ ਸੱਠ ਹਜ਼ਾਰ ਦੱਸਦੇ ਆ ਉਰੇ, ਸੱਠ ਪੈਂਹਠ ਪਝੱਤਰ ਸੱਤਰ ਸੁੱਤਰ ਤੱਕ ਆ ਕਹਿੰਦੇ। ਢਾਹੇ ਵਾਲੀ ਜ਼ਮੀਨ ਕਹਿੰਦੇ ਇਹਨੂੰ। ਸਾਡੀ ਬੇਟ 'ਚ ਆ ਜਾਂਦੀ ਆ, ਸਾਡੇ ਠੇਕਾ ਘੱਟ ਆ, ਸਾਡੇ ਝਾੜ ਵੀ ਘੱਟ ਆ, ਤੇ ਇਹਨਾਂ ਦੇ ਝਾੜ ਥੋੜ੍ਹਾ ਜਿਹਾ ਜ਼ਿਆਦਾ ਆ ਜਾਂਦਾ। ਚਲੋ ਬਾਕੀ ਤੁਹਾਨੂੰ ਦਿਖਾਉਂਦੇ ਆ। ਸੋਲਾਂ ਫੁੱਟੀ ਟਰਾਲੀ ਪਾਈ ਹੋਈ ਆ, ਉਹ ਜੌਂਡੀਅਰ ਅੰਦਰ ਖੜਾ ਜੇਡੀ, ਉਹ ਖੜਾ ਟਰਾਲੀ ਪਾਈ ਵੀ ਉਹਨੂੰ ਵੀ। ਆਹ ਨਵਾਂ ਬੀਜ ਹੈ। ਕਣਕ ਦੇਖਣੇ ਨੂੰ ਬਾਈ ਦਿਖਦੀ ਹੋਣੀ ਵੀਡੀਓ 'ਚ, ਕਣਕਾਂ ਦਾ ਫਰਕ ਹੈ ਇੱਧਰ, ਜ਼ਮੀਨ ਤਕੜੀ ਬਹੁਤ ਆ। ਤੇ ਇਹ ਦੋ ਕਿੱਲਿਆਂ ਦਾ ਲਹਿਦਾ ਕੰਡਾ ਕਰਾਉਂਗੇ, ਇਹਨਾਂ ਦਾ ਲਹਿਦਾ ਕਰਾਉਣਾ। ਉਹ ਵੀ ਲਿਆਉਂਦੇ ਆ ਕੱਢ ਕੇ ਜੇਡੀ, ਉਹਨੂੰ ਵੀ ਟਰਾਲੀ ਪਾਈ ਵੀ ਆ, ਇਹਨੂੰ ਸੋਲਾਂ ਫੁੱਟਾ ਪਾਇਆ ਵਾ ਆਪਣੇ ਵਾਲੇ ਨੂੰ। ਤੇ ਅੱਜ ਨਵੇੜ ਜਾਣਾ ਫੁੱਫੜ ਦਾ, ਵਿਹਲਾ ਕਰ ਜਾਣਾ। ਢੋਲਾਂ 'ਚ ਕਣਕ ਪਵਾ ਦੇਣੀ ਦੀ, ਜਿਹੜੀ ਘਰਾਂ ਥੱਲੇ ਤਾਰਨੀ ਥੱਲੇ ਤਾਰ ਦੇਣੀ, ਤੇ ਰੱਖ ਲੈਂਦਾ ਕਣਕ ਸਾਰੀ ਇਹ, ਬਾਅਦ ਮਾ ਵੇਚੂਗਾ ਕਣਕ ਲੇਟ। ਆਹ ਬੀਜ ਬਾਈ ਨਵਾਂ ਏ, ਐਤਕੀ ਬੀਜਿਆ ਇਹ। ਇਹ ਲਿਖਿਆ ਵਾ ਫੁੱਫੜ ਨੇ ਕਿਹੜਾ ਏ। ਇਹ ਵੀ ਕਣਕ ਬਜਾ ਕੇ ਗਏ ਤੇ ਆਪਾਂ ਸੁਪਰ ਸੀਡਰ ਨਾਲ ਜ਼ਿਆਦਾ। ਕਣਕ ਇਹ ਵੀ ਬਹੁਤ ਸੋਹਣੀ ਆ, ਤਕੜੀ ਆ। ਇਹਦਾ ਵੀ ਨਿਕਾਲ ਦੇਖਦੇ ਆ ਕਿੰਨਾ ਹੈਗਾ। ਇਹ ਤੀਹ ਕਿੱਲੋ ਬੀਜ ਪਾਇਆ ਤਾ ਕਿੱਲੇ 'ਚ। ਥੈਲੀ ਵੀ ਮਹਿੰਗੀ ਆਈ ਤੀ ਦੀ। ਇਹਦਾ ਨਿਕਾਲ ਦੇਖਦੇ ਆ ਵੀ ਕਿੰਨਾ ਕੁ ਨਿਕਾਲ ਦਿੰਦੀ ਆ ਇਹ। ਹਾਂ, ਕਣਕ ਇਹ ਵੀ ਬਹੁਤ ਟੌਪ ਦੀ ਖੜੀ ਆ। ਬਾਕੀ ਨਿਕਾਲ ਦੱਸੂਗਾ। ਤੇ ਲਹਿਦੇ ਪਾਉਣੇ ਦੋ ਕਿੱਲੇ ਆਪਾਂ ਨੇ, ਇਹਦਾ ਲਹਿਦਾ ਕੰਡਾ ਕਰਾ ਕੇ ਦੇਖਣਾ। ਜੌਂਡੀਅਰ ਨਾਲ ਪਾਈ ਹੋਈ ਆ ਟਰਾਲੀ, ਤੇ ਦੋ ਕਿੱਲਿਆਂ ਦਾ ਲਹਿਦਾ ਕੰਡਾ ਕਰਾਉਂਗੇ, ਇਹ ਵੀ ਦੇਖਦੇ ਕਿੰਨੀ ਕੁ ਹੁੰਦੀ ਆ। ਫਿਰ ਇਹਦਾ ਬੀਜ ਰੱਖ ਲਾਂਗੇ, ਢੋਲ ਭਰ ਲੂੰਗੇ ਇਹਦੇ। ਤੇ ਮਹਿੰਗਾ ਮਿਲਿਆ ਤਾਂ ਬੀਜ ਵੈਸੇ ਵੀ। ਪਹਿਲਾ ਗੇੜਾ ਦੇ ਕੇ ਦੂਏ ਗੇੜੇ ਨੂੰ ਮੁੜੀ ਹੋਈ ਆ ਮਸ਼ੀਨ। ਦੋ ਕਿੱਲਿਆਂ ਦਾ ਘੇਰਾ ਇਹ। ਟੈਂਕ 'ਚ ਦਾਣੇ ਲੱਗੇ ਦਿਖਣ, ਉਹ ਸ਼ੀਸ਼ੇ 'ਚ ਦਾਣੇ ਲੱਗੇ ਦਿਖਣ ਪੂਰੇ ਐਨ। ਤੇ ਦੂਆ ਘੇਰਾ ਪੂਰਾ ਆਉਣਾ ਨਹੀਂ ਦਾ ਹੈਗਾ। ਉਹ ਵੀ ਬੀਜ ਸੁਥਰਾ ਬਹੁਤ ਆ ਵੈਸੇ ਦੇਖਣੇ ਨੂੰ ਨਾ। ਭਰ ਗਿਆ, ਲੈ ਉਛਲ ਗਿਆ ਟੈਂਕ ਉਧਰ, ਗੇੜਾ ਵੀ ਨਹੀਂ ਆਇਆ ਸਾਲਾ ਤਾਂ। ਉਹ ਉਛਲ ਗਿਆ ਬਾਈ, ਟੈਂਕ ਫੁੱਲ ਹੋ ਗਿਆ।
ਫੁੱਲ ਭਰ ਗਿਆ ਟੈਂਕ ਐਨ। ਦੇਖਦੇ ਆ ਬਾਕੀ ਹੁਣ ਨਿਕਾਲ ਨਿਕਲ ਕਿੰਨਾ ਕੁ ਇਹਦਾ ਦਾਣਾ ਕਿਹਾ ਜਿਹਾ ਬੀਜ ਦਾ, ਕਿਹਾ ਜਿਹਾ ਦਾਣਾ ਇਹਦਾ। ਦਾਣਾ ਬਾਈ ਸੁਥਰਾ ਇਹਦਾ ਵੀ, ਚੰਗਾ ਨਿਕਾਲ ਹੋਊਗਾ ਇਹਦਾ। ਆ ਖੜੇ ਆ ਭਾਈ ਦੋਹੇ। ਹੈਂ,
हाँ जी।
ਸੱਸ ਤਾਂ ਨਹੀਂ ਗਏ ਕਿਤੇ ਆ ਕੇ?
नहीं,
ਹੈਂ ਹੈਂ
बहुत तगड़ा खाना खाऊंगे, बहुत तगड़ा।
खाना भी बहुत तगड़ा है भाई। हाँ हाँ,
ਏਰੀਏ ਦਾ ਫਰਕ ਆ।
बीस से ऊपर निकलेगा।
ਹੂੰ ਆ ਰਹਿ ਗਿਆ ਕੀਲਾ, ਉਹ ਰਹਿ ਗਿਆ ਬਸ ਆਪਾਂ ਨੂੰ ਕੀਲਾ ਆ ਰਹਿ ਗਿਆ।
वो किला अंधेरी का मौसम है
ਮੌਸਮ ਭਾਈ ਬੱਦਲਬਾਈ ਹੋ ਗਈ, ਖਰਾਬ ਹੋ ਗਿਆ ਮੌਸਮ ਫੇਰ।
पूरा।
ਸਵੇਰੇ ਧੁੱਪ ਨਿਕਲੀ ਵੀ ਤੀ, ਹੁਣ ਮੌਸਮ ਹੋ ਗਿਆ ਖਰਾਬ।
हाँ जी।
ਇਹ ਕਹੀ ਜਾਂਦੇ ਆਪਾਂ ਕਿੰਨੇ ਕ ਟਾਈਮ ਤੱਕ ਜਾਣਾ, ਮੈਂ ਕਿਹਾ ਮੈਂ ਟਿਕ ਜੋ ਬਾ ਹਨੇਰਾ ਹੋਣਾ ਤੁਹਾਨੂੰ ਉਰੇ। ਹੁਣ ਹਲੇ ਤਾਰਨੇ ਆ ਟਰਾਲੇ, ਆਹ ਟਰਾਲਾ ਤਾਰਨਾ, ਉਹ ਨਹੀਂ ਤਾਰਨਾ, ਇੱਕ ਤਾਰਨਾ ਬਸ, ਇਹ ਇੱਕ ਢੋਲ ਭਰਨਾ ਏ, ਇੱਕ ਬਾਕੀ ਥੱਲੇ ਤਾਰ ਦੇਣੀ।
लो वो नहीं उतरना, ये तो खाली कर देंगे दो घंटा में। हाँ
बस काम नहीं लगा, एक दो
हाँ,
ਬਾਪਾ ਨੇ ਤਾਰ ਕੇ ਜਿਹਦੇ ਭੱਜਣਾ ਬਸ, ਗੇੜਾ ਨਹੀਂ ਪੈਣ ਦੇਣਾ।
ये ट्रैक्टर खाली जाइएगा, गाड़ी छोड़ दीजिएगा,
ਟਰੈਕਟਰ ਟਰਾਲੀ ਦੋਵੇਂ ਜਾਉਂਗੇ।
ये दोनों ले जाइएगा। तो वो आगे तू आई बैठिए, अथी को बोला आई बैठिए, आप होने लग जाइए।
ਆ ਰਹਿ ਗਿਆ ਭਾਈ ਡੇਢ ਕਿੱਲਾ ਹੋਰ ਵੱਢ ਹੋ ਗਿਆ। ਕਾਲ ਚੰਗਾ ਇਹਦਾ ਵੀ ਕਣਕ ਦਾ। ਆਏ ਕਿੱਲੇ ਦੀ ਆਪਾਂ ਨੇ ਉਧਰ ਤੇ ਪਾਈ ਦੀ, ਡੇਢ ਕਿੱਲੇ ਦੀ ਕਣਕ ਆ ਪੈ ਜਾਣੀ ਇੱਕ ਟੈਂਕ ਹੋਰ ਇਹਦੇ ਚ। ਬਾਕੀ ਦੇਖਦੇ ਆ ਹੁਣ ਕੰਡਾ ਵੀ ਕਰਾ ਕੇ ਦੇਖਾਂਗੇ ਕਿੰਨਾ ਕੁ ਹੁੰਦਾ। ਕਿੱਲਾ ਉਹ ਪਰਾਂ ਰਹਿ ਗਿਆ, ਇੱਕ ਕਿੱਲਾ ਆ ਰਹਿ ਗਿਆ ਵੱਢਣੇ ਨੂੰ। ਆਹ ਇੱਕ ਟੈਂਕ ਪੂਰਾ ਹੋ ਜਾਣਾ ਉਰੇ ਭਰ ਕੇ ਪੈਣਾ ਜਿਹੜਾ। ਦੋ ਕਿੱਲੇ ਰਹਿ ਗਏ ਤੇ ਬਾਅਦ ਨਿਬੜ ਗਿਆ ਕੰਮ, ਫੁੱਫੜ ਕਰਤਾ ਵਿਹਲਾ। ਬਾਕੀ ਕੰਡਾ ਕਰਾਉਂਦੇ ਜਾ ਕੇ ਦੇਖਦੇ ਆ ਵਜਨ ਕਿੰਨਾ ਹੁੰਦਾ। ਬਾਕੀ ਦੂਆ ਉਹ ਖੜਾ ਏ ਜੌਂਡੀਅਰ ਜਿਹੜੀ, ਉਹ ਜੋ ਦੋ ਕਿੱਲਿਆਂ ਦੀ ਕਣਕ ਪਾਈ ਵੀ ਆਪਾਂ ਨੇ, ਉਹਦਾ ਵੀ ਨਿਕਾਲ ਦੇਖਣਾ ਲੈ ਇਹਦਾ ਕਿੰਨਾ ਹੁੰਦਾ। ਉਹ ਦੋ ਕਿੱਲਿਆਂ ਦੀ ਪੂਰੀ ਕਣਕ ਆ ਉਹ ਟਰਾਲੀ 'ਚ, ਤੇ ਇਹਦੇ 'ਚ ਹੋ ਜਾਣੀ ਪੌਣੇ ਕੁ ਪੰਜ ਕਿੱਲਿਆਂ ਦੀ ਕਣਕ ਆਹ ਟਰਾਲੇ 'ਚ ਸੋਲਾਂ ਫੁੱਟੇ।
ਬਾਈ। ਬੇਟ ਏਰੀਏ 'ਚ ਠੇਕਾ ਤਾਂ ਹੀ ਘੱਟ ਹੈ, ਝਾੜ ਦਾ ਫਰਕ ਹੈ। ਆਹ ਢਾਹਾ ਏਰੀਆ ਦੇਖੋ, ਚੱਕਣ ਆਇਆ ਹੋਇਆ ਹਰਜੀਤ ਨਾਲ ਇਹ ਵਢਾਉਣ। ਢਾਈ ਕਿੱਲਿਆਂ ਦੀ ਕਣਕ ਆ ਬਾਈ, ਆਹ ਦੇਖ ਲਓ। ਕਣਕ ਸੱਤਰ ਕੁਆਂਟਲ ਦੇ ਉੱਪਰ ਹੋਣੀ ਮੇਰੇ ਹਿਸਾਬ ਨਾਲ। ਇਹ ਬਹੁਤ ਕਣਕ ਹੈ, ਇਹਦੇ 'ਚ ਲੱਗਦੀ ਹੈ ਫੁੱਲ ਕਣਕ ਹੈ ਨਾ। ਗੱਗੇ ਦੇ ਕਣਕ ਇੰਨੀ ਹੈ ਨਹੀਂ ਤੀ ਉੱਦਣ, ਗੱਗੇ ਦੇ ਵੀ ਢਾਈ ਕਿੱਲੇ ਹੀ ਤੇ ਆ ਵੀ ਢਾਈ ਕਿੱਲੇ ਆ। ਮੰਨ ਕੇ ਚੱਲੋ ਵੀ ਜੇ ਗੱਗੇ ਦੇ ਉੱਦਣ ਸੱਠ ਕੁਆਂਟਲ ਹੋਈ ਆ, ਸੱਤਰ ਕੁਆਂਟਲ ਕਣਕ ਹੈਗੀ ਆ ਆਰਾਮ ਨਾਲ ਸੱਤਰ ਕੁਆਂਟਲ। ਉਹ ਖੜੀ ਇੱਕ ਟਰਾਲੀ, ਉਹਦੇ 'ਚ ਦੋ ਕਿੱਲਿਆਂ ਦੀ ਕਣਕ ਪਾਈ ਹੋਈ ਆ। ਉਹ 'ਚ ਇੱਕ ਟੈਂਕ ਹੋਰ ਪੈਣਾ ਤਾਂ ਉਹ ਸੀਸੀ ਲੱਗ ਜਾਣੀ ਸੀ ਉਹਨੂੰ। ਦੇਖ ਲਓ ਫਰਕ ਹੈ ਭਾਈ ਉਰੇ, ਠੇਕਾ ਵੀ ਪੈਂਹਠ ਹਜ਼ਾਰ ਰੁਪਈਆ ਏ। ਲਓ ਜੀ, ਆਹ ਭਾਈ ਰਹਿ ਗਿਆ ਹਲੇ ਕਿੱਲਾ, ਉਹ ਖੜਾ ਉੱਧਰ। ਟਰਾਲਾ ਮੰਨ ਲਓ ਮੂਹਰੇ ਬਰਾਬਰ ਹੋ ਗਿਆ ਆਪਣਾ, ਡੇਢ ਕੁ ਬੋਗੂ ਪਿੱਛੇ ਪਊਗਾ ਵੀ ਟਰਾਲਾ ਭਰ ਜਾਣਾ ਇਹ। ਸੋਲਾਂ ਸੱਤ ਪੰਜ ਕਿੱਲਿਆਂ ਚੋਂ ਭਰ ਜਾਣਾ ਟਰਾਲਾ ਐਨ ਵਧੀਆ। ਠੀਕ ਆ, ਵਧੀਆ ਝਾੜ ਆ ਜਾਣਾ ਐਨ। ਮੌਸਮ ਵੀ ਖਰਾਬ ਹੋ ਚੁੱਕਿਆ ਪੂਰਾ, ਐਨ ਬੱਦਲ ਹੋ ਗਿਆ ਹੁਣ। ਇਹਦਾ ਕੰਡਾ ਦੇਖੂਗੇ, ਜੇ ਹੋ ਗਿਆ ਕਰਾ ਲਿਆਉਣਾ, ਨਹੀਂ ਫਿਰ ਬਾਅਦ ਮਾ ਦੇਖਾਂਗੇ। ਤੇ ਮੰਨ ਕੇ ਚੱਲੋ ਆਪਣੇ ਸਵਾ ਤਿੰਨ ਕਿੱਲਿਆਂ ਦੀ ਕਣਕ ਪੈ ਜਾਣੀ ਆ ਖੇਤ ਵੱਢ ਕੇ ਟਰਾਲੇ ਮਾ, ਸਵਾ ਤਿੰਨ ਸਾਢੇ ਤਿੰਨ ਕਿੱਲਿਆਂ ਦਾ। ਬਾਕੀ ਉਹ ਖੜੀ ਆ ਹਲੇ ਇੱਧਰ ਕਿੱਲੇ ਦੇ ਉੱਪਰ ਜਗ੍ਹਾ ਪਰਾਂ। ਆ ਟਰਾਲਾ ਤਾਂ ਹੋ ਗਿਆ ਬਰਾਬਰ ਮੂਹਰੇ ਤਾਂ, ਪੱਧਰਾ ਕਰਨਾ ਜ਼ਿਆਦਾ ਹਾਂ ਐਨ ਬਰਾਬਰ ਹੋ ਜਾਣਾ। ਲਓ ਜੀ ਬਾਈ, ਸਾਢੇ ਤਿੰਨ ਕਿੱਲਿਆਂ ਦੀ ਕਣਕ ਹੋ ਗਈ ਆ ਪੂਰੀ, ਮਾੜਾ ਮੋਟਾ ਉੱਪਰ ਹੋਊਗਾ ਜਿੱਥੇ ਤੱਕ ਮੇਰੀ ਜੱਜਮੈਂਟ ਆ। ਹਾਂ, ਸਾਢੇ ਤਿੰਨ ਕਿੱਲਿਆਂ ਦੀ ਕਣਕ ਆ ਹੋਈ ਚੌਂਕੜੀ ਚ।
ਆਹ ਕਿੱਲਾ ਰਹਿ ਗਿਆ ਉੱਧਰ, ਉਹ ਵੱਢ ਕੇ ਵਿਹਲੇ। ਤੇ ਨਿਬੜ ਗਿਆ ਬਾਈ ਕਣਕ ਦਾ, ਉਹ ਰਹਿ ਗਿਆ ਇੱਕ ਕਿੱਲਾ ਵੱਢਣੇ ਨੂੰ। ਤੇ ਕਣਕ ਸੋਹਣੀ ਆ ਬਾਈ, ਆ ਸਾਢੇ ਤਿੰਨ ਕਿੱਲਿਆਂ ਦੀ ਕਣਕ ਆ। ਨਿਕਾਲ ਵਧੀਆ ਠੇਕੇ ਦੇ ਹਿਸਾਬ ਨਾਲ ਬਾਈ, ਨਿਕਾਲ ਵੀ ਆ। ਜੇ ਠੇਕਾ ਜ਼ਿਆਦਾ ਹੈ, ਸਾਡੇ ਠੇਕਾ ਘੱਟ ਆ, ਸਾਡੇ ਨਿਕਾਲ ਥੋੜ੍ਹਾ ਜਿਹਾ ਘੱਟ ਆ ਜਾਂਦਾ ਹੈ। ਤੇ ਠੇਕਾ ਵੀ ਜ਼ਮੀਨ ਦੇ ਹਿਸਾਬ ਨਾਲ ਹੀ ਹੁੰਦਾ ਬਾਈ, ਜਿੱਥੇ ਫਸਲ ਦਾ ਝਾੜ ਜ਼ਿਆਦਾ ਅਗਲਾ ਉੱਥੇ ਠੇਕਾ ਵਧਾ ਦਿੰਦਾ ਹੈ। ਬਾਕੀ ਵਧੀਆ ਚੱਲਦੀ ਆ ਮਸ਼ੀਨ ਇਹ ਵੀ ਸਵਰਾਜ। ਬਾਹਾ ਹੁਣ ਤਾਰ ਕੇ ਕਣਕ ਆਪਾਂ ਨੇ ਲੰਘ ਜਾਣਾ ਪਿੰਡ ਨੂੰ। ਬੰਦੇ ਤਾਂ ਹੀ ਲਿਆਂਦੇ ਵੇ ਆ ਦੋ ਇਹ ਸ਼ੇਖਰ ਨਾਲ ਹੀ, ਢੋਲਾਂ 'ਚ ਪਾਉਣੀ ਆ ਕੁਛ ਕੁ ਕਣਕ ਤੇ ਬਾਕੀ ਥੱਲੇ ਤਾਰ ਦੇਣੀ। ਤੇ ਦੇਖਦੇ ਆ ਜੇ ਮੰਨ ਗਿਆ ਫੁੱਫੜ ਕੰਡਾ ਕਰਾਉਣੇ ਨੂੰ ਕਹਿੰਦਾ, ਜੇ ਕੰਡਾ ਨਾ ਕਰਾਇਆ ਫਿਰ ਤਾਂ ਘੱਟ ਟਾਈਮ ਲੱਗੂਗਾ, ਜੇ ਕੰਡਾ ਕਰਾਉਣ ਪਏ ਤੇ ਘੰਟਾ ਡੇਢ ਘੰਟਾ ਹੋਰ ਲੱਗ ਜਾਣਾ ਆਪਣਾ। ਬਾਕੀ ਦਿਖਾਉਂਦੇ ਤੁਹਾਨੂੰ ਅਗਲਾ ਪ੍ਰੋਗਰਾਮ ਕਿੱਦਾਂ ਬਣਦਾ। ਲਓ ਭਾਈ ਨਿਬੜ ਗਿਆ, ਇੱਕ ਫਾਂਟ ਰਹਿ ਗਈ। ਸਵਾ ਚਾਰ ਕਿੱਲਿਆਂ ਦੀ ਕਣਕ ਆ ਜੀ ਪੂਰੀ ਇਹ, ਦੇਖ ਲਓ। ਸੋਲਾਂ ਲਾਪਰੀ ਵਾਲੀ ਟਰਾਲੀ ਆ, ਸੋਲਾਂ ਸੱਤ, ਸਵਾ ਚਾਰ ਕਿੱਲਿਆਂ ਦੀ ਕਣਕ ਹੈ। ਉਹ ਟੈਂਕ ਫੁੱਲ ਹੋ ਗਿਆ, ਇਹਦੇ ਮੰਨ ਲਓ ਵੀ ਟੀਸੀ ਨਿਕਲਣੀ ਆ ਹੁਣ ਗੱਬੇ ਕਣਕ ਦੀ। ਬਾਕੀ ਹੁਣ ਲਾ ਲਿਓ ਹਿਸਾਬ ਕਿੰਨੀ ਕਹੂਗੀ, ਸੋਲਾਂ ਸੱਤ ਟਰਾਲੀ ਸਵਾ ਚਾਰ ਕਿੱਲੇ ਆ ਪੂਰੇ। ਲੋ ਜੀ ਬਾਈ ਨਿਬੜ ਗਿਆ ਕੰਮ, ਬੱਦਲ ਵੀ ਤਰਾਊ ਹੋ ਗਿਆ ਇੱਧਰ ਪੁਰ ਐਨ ਕਿਣੀਆਂ ਗਿਰਦੀਆਂ ਪੂਰਾ। ਸਵਾ ਚਾਰ ਕਿੱਲਿਆਂ ਦੀ ਕਣਕ ਹੈ ਜੀ ਇਹ ਪੂਰੀ। ਹੌਲੀ ਹੌਲੀ ਪਾ ਦੇ, ਹੌਲੀ ਹੌਲੀ। ਆ ਵੀ ਟੈਂਕ ਫੁੱਲ ਹੋ ਗਿਆ ਦਾ, ਟੀਸੀ ਲੱਗ ਗਈ ਜੀ ਲੱਗਣ ਗੱਬੇ, ਭਰ ਗਿਆ ਟਰਾਲਾ ਐਨ। ਸੋਲਾਂ ਸੱਤ ਟਰਾਲਾ ਇਹ। ਕਣਕ ਦਾ ਕੰਮ ਨਿਬੜ ਗਿਆ, ਕੰਡਾ ਕੱਲ੍ਹ ਦੇਖਾਂਗੇ, ਸ਼ੈੱਡ 'ਚ ਵਾੜ ਜਾਣੀ ਤੇ ਢੋਲਾਂ 'ਚ ਵੀ ਕੱਲ੍ਹ ਪਾਵਾਂਗੇ, ਮੌਸਮ ਖਰਾਬ ਹੋ ਗਿਆ ਹੁਣ। ਲਓ ਜੀ ਦੋ ਕਿੱਲਿਆਂ ਦੀ ਉਹ 'ਚ ਪਾਈ ਹੋਈ ਆ, ਉਹ ਪਰਾਂ ਟਰਾਲੀ ਖੜੀ ਆ ਆਪਣੇ ਵਾਲੀ, ਉਹ ਖੜੀ ਆ ਟਰਾਲੀ ਦੋ ਕਿੱਲਿਆਂ ਦੀ, ਇਹਦੇ 'ਚ ਸਵਾ ਚਾਰ ਕਿੱਲਿਆਂ ਦੀ ਔਖਾ। ਲਓ ਜੀ ਬਾਈ ਮੀਂਹ ਪੈ ਰਿਹਾ ਪੂਰਾ ਐਨ, ਬਸ ਟਰਾਲੀਆਂ ਅੰਦਰ ਹੀ ਖੜਾਈਆਂ ਲਿਆ ਕੇ। ਉਹ ਖੋਲੀ ਵੀ ਇੱਕ ਟਰਾਲੀ, ਇੱਕ ਇੱਧਰ ਖੋਲਤੀ ਟਰਾਲੀ। ਬਹੁਤ ਬੁਰਾ ਹਾਲ ਆ ਬਾਈ ਐਤਕੀ, ਪਤਾ ਨਹੀਂ ਰੱਬ ਕਿਆ ਦੇਖਦਾ, ਚੱਕਣੇ ਨਹੀਂ ਦਿੰਦਾ ਹੈਗਾ ਫਸਲਾਂ ਨੂੰ। ਹਵਾ ਘੱਟ ਗਈ ਹੁਣ, ਮੀਂਹ ਪੈ ਰਿਹਾ ਜੀ ਪੂਰਾ। ਹੁਣ ਤਾਂ ਇਹੀ ਅਰਦਾਸ ਕਰਦੇ ਵੀ ਮਹਾਰਾਜ ਚੱਕ ਲਾਣ ਦੇ, ਵੀਹ ਕੁ ਦਿਨ ਦੇ ਦੇ ਹੋਰ, ਬਾਅਦ ਮਾ ਜਦ ਤੱਕ ਸਾਡੀ ਲੋੜ ਆ ਜਦ ਤੱਕ ਪਾਉਣਾ ਨਹੀਂ ਫਿਰ। ਹੁਣ ਤੂੰ ਵੀ ਚੜ੍ਹ ਚੜ੍ਹ ਕੇ ਆਉਂਦਾ। ਚਲੋ ਦੇਖਦੇ ਆ ਬਾਈ, ਕੱਲ੍ਹ ਨੂੰ ਉਤਾਰੂਗੇ ਹੁਣ, ਅੱਜ ਤਾਂ ਮੀਂਹ ਪੈ ਗਿਆ। ਠੀਕ ਆ ਜੀ, ਚੱਲਦੇ ਆ ਹੁਣ, ਮੀਂਹ ਜਿਹਾ ਸਾਡੇ ਤੇ ਪਿੰਡ ਨੂੰ, ਫਿਰ ਮਿਲਦੇ ਕਿਸੇ ਬਲੌਗ 'ਚ।
ਹਾਂ ਫਿਰ ਕਿਆ ਬਣੂਗਾ?
हाँ जी, क्या बनेगा, मौसम बहुत खराब है।
ਹਾਂ, ਇਹਨਾਂ ਭਾਈ ਦੋ ਦਿਨ ਵਿਚਾਰੇ ਥ੍ਰੈਸ਼ਰ ਪਰ ਲੱਗੇ ਹੋਏ ਹੁਣ ਗੰਨੇ ਦੀ ਛਲਾਈ ਕਰਕੇ, ਤੇ ਇਹਨਾਂ ਦਾ ਵੀ ਕੰਮ ਔਖਾ ਹੋਇਆ ਪਿਆ।
हाँ तो फंस गए। हम्म।
ਹੁਣ ਮੀਂਹ ਫੇਰ ਪੈ ਗਿਆ, ਦੋ ਤਿੰਨ ਦਿਨ ਫੇਰ ਪਾਰ ਆ।
हम्म। फिर औखा हो गया।
ਪਿੰਡ ਵੀ ਇੰਨਾ ਹੀ ਪੈ ਰਿਹਾ।
हाँ जी, बहुत मौसम खराब है।
ਹੂੰ ਮੌਸਮ ਖਰਾਬ ਹੋ ਗਿਆ। ਦਸ ਮਿੰਟ ਲੇਟ ਹੋ ਜਾਂਦੇ ਆਪਾਂ ਭਿੱਜ ਗਈ ਤੀ ਕਣਕ ਸਾਰੀ।
ऐसा मौ...
ਉਹ ਪੂਰੇ ਪੂਰੇ ਟਾਈਮ ਨਾਲੇ ਟਰਾਲੇ ਅੰਦਰ ਸ਼ੈੱਡ 'ਚ ਆਏ ਆ ਬਸ।
हाँ जी, हाँ जी।
ਹਲੇ ਬਾਈ ਭਰ ਭਰਨੇ ਤੇ ਢੋਲ ਭਰਨੇ ਤੇ ਉੱਥੇ। ਹੁਣ ਕੱਲ੍ਹ ਨੂੰ ਦੇਖਦੇ, ਹੁਣ ਤਾਂ ਤੁਸੀਂ ਵਿਹਲੇ ਦੋ ਤਿੰਨ ਦਿਨ, ਕੱਲ੍ਹ ਕੁੱਲ੍ਹ ਮੌਸਮ ਸਾਫ਼ ਹੋਇਆ ਭਰ ਜੂਗੇ ਆ ਕੇ।
कल तो बेले है। कल आएंगे सुबह, काम ही भर देंगे।
ਆਹੋ। ਹੂੰ ਬਾਕੀ ਆ ਖੜਾ ਤਾ ਉਰੀ ਆਪਾਂ ਨੇ ਵੀ ਉਰੀ ਖੜਾ, ਮੋਟਰਸਾਈਕਲ ਲੈ ਕੇ ਲੰਘ ਜਾਣਾ। ਹੋ ਗਿਆ ਚਾਨਣਾ ਜਾ।
नहीं, मौसम देखिए ना कैसा है।
ਮੀਂਹ ਵੀ ਖਰਾਬ ਕਰਦਾ ਕੁਛ, ਗੜਿਆਂ ਤੇ ਡਰ ਲੱਗਦਾ, ਡਲਿਆਂ ਤੇ, ਗੋਲੇ ਤੇ ਡਰ ਲੱਗਦਾ, ਉਹ ਖਰਾਬ ਕਰਦਾ ਕੰਮ।
हम्म। गोला कैसे है, गोला से डर लगता है।
ਸਿੱਧਾ ਪੱਧਰਾ ਪੈ ਗਿਆ, ਚੱਲ ਦੋ ਦਿਨ ਮਾ ਸੁੱਕ ਜੂਗਾ ਕੰਮ। ਚਲੋ ਠੀਕ ਆ, ਚੱਲਦੇ ਆ ਫਿਰ ਆਪਾਂ ਵੀ ਹੁਣ, ਮੀਂਹ ਆ ਹਟੇ ਤੇ ਚੱਲਦੇ ਭਾਈ ਪਿੰਡ ਨੂੰ।
हाँ जी, हाँ जी, चलिए आइए, चलिए आइए।
ਠੀਕ ਆ ਜੀ, ਬਾਕੀ ਉੱਥੇ ਵੀ ਦੇਖਦੇ ਸਮਾਚਾਰ ਕਿਆ ਜਾ ਕਾ।
पचने लग जब समाधान है।